ਫਸਲਾਂ ਬਹੁਤ ਡੁੱਬ ਚੁੱਕੀਆਂ ਨੇ, ਸਾਡਾ ਕੋਈ ਕਰ ਕਮਾ ਤੇ ਖਵਾਉਣ ਵਾਲਾ ਹੀ ਨਹੀਂ ਹੈਗਾ। ਰਾਸ਼ਨ ਪਹੁੰਚਾਇਆ ਜਾਵੇ, ਸਾਨੂੰ ਲੰਗਰ ਜ਼ਰੂਰ ਪਹੁੰਚਦਾ ਹੈ, ਇਹ ਨਹੀਂ ਵੀ ਲੰਗਰ ਨਹੀਂ ਸਾਨੂੰ ਪਹੁੰਚਦਾ, ਲੰਗਰ ਸਾਨੂੰ ਹੁਣ ਵੀ ਦੇ ਕੇ ਗਏ ਨੇ। ਸਾਡੇ ਮਾਲ ਪਸ਼ੂਆਂ ਵਾਸਤੇ ਚਾਰਾ ਚਾਹੀਦਾ ਹੈ।
ਵੀ ਸਾਨੂੰ ਪਸ਼ੂਆਂ ਦਾ ਚਾਰਾ ਦਿੱਤਾ ਜਾਵੇ। ਸਾਡੀ ਬਾਹਰ ਢਾਣੀ ਆ, ਜੋ ਵੀ ਟਰਾਲੀ ਇੱਧਰੋਂ ਆਉਂਦੀ ਹੈ ਪਿੱਛੇ ਸੇਵਾ ਕਰਨ ਵਾਸਤੇ, ਅਸੀਂ ਹੱਥ ਕਰਦੇ ਰਹਿ ਜਾਂਦੇ ਹਾਂ। ਉਹ ਜੋ ਸੇਵਾ ਕਰਨ ਵਾਲੇ ਬੰਦੇ ਨੇ, ਉਹ ਕਹਿੰਦੇ ਆ ਵੀ ਅਸੀਂ ਅੱਗੋਂ ਮੁੜ ਕੇ ਵਾਪਸ ਆਵਾਂਗੇ।
ਹੈਗਾ ਜਿਹਦਾ ਨਹੀਂ ਕਦਰ ਵੀ ਹੈਗਾ, ਉਹਨੂੰ ਵੀ ਇੱਥੇ ਮਿਲੇ, ਸਭ ਕੁਝ ਸਾਨੂੰ ਮਿਲਣਾ ਚਾਹੀਦਾ ਹੈ।
ਸਮਾਨ ਜਾਂਦਾ, ਉੱਥੇ ਵੰਡਿਆ ਜਾਂਦਾ ਹੈ। ਟਰਾਲੀ ਜਦੋਂ ਵਾਪਸ ਆਉਂਦੀਆਂ, ਅਸੀਂ ਉਹਨਾਂ ਦੇ ਮੂੰਹ ਵੱਲ ਵੇਖਦੇ ਰਹਿੰਦੇ ਹਾਂ। ਫਿਰ ਤੋਂ ਲੈ ਕੇ ਵੇਖੋ ਕਿੰਨੀਆਂ ਟਰਾਲੀਆਂ ਗਈਆਂ, ਸਾਰੀਆਂ ਖਾਲੀ ਹੋ ਕੇ ਆਈਆਂ। ਅਸੀਂ ਹਾਲੇ ਵੀ ਹੱਥ ਕਰਦੇ ਖੜ੍ਹੇ ਹਾਂ ਇੱਥੇ।
ਤਾਂ ਪਾਣੀ ਖੜਾ ਹੈ ਜੀ ਉੱਥੇ, ਸਾਰੇ ਖੇਤਾਂ 'ਚ ਪਾਣੀ, ਬਹੁਤ ਪਾਣੀ ਆਇਆ ਹੈ, ਬਹੁਤ ਹੀ ਜ਼ਿਆਦਾ ਆਇਆ।
ਪ੍ਰਸ਼ਾਸਨ ਵੱਲੋਂ, ਕਿਉਂਕਿ ਸਾਡੇ ਦੇਖਾ ਜਾਵੇ ਗੁਰਦੁਆਰਾ, ਕਿਉਂਕਿ ਹਾਲਾਤ ਬਹੁਤ, ਕਿਉਂਕਿ ਕੰਟਰੋਲ ਗਰੀਬਾਂ ਕੋਲ ਕੀ ਹੋਣਾ ਹੈ, ਕਿਉਂਕਿ ਪ੍ਰਸ਼ਾਸਨ ਵੀ ਕਰ ਸਕਦਾ ਹੈ। ਅਸੀਂ ਸਾਰਿਆਂ ਨੂੰ ਸੇਵਾਦਾਰਾਂ ਨੂੰ ਕਹਿੰਦੇ ਹਾਂ, ਸਾਰਾ ਪਿੰਡ ਪਹੁੰਚੇ ਨੇ, ਰਾਸ਼ਨ ਬਹੁਤ ਦਿੱਤਾ ਹੈ ਲੋਕਾਂ ਨੂੰ। ਐਵੇਂ ਨਖੋਦੀ ਨਹੀਂ ਸੇਵਾਦਾਰਾਂ ਦੀ ਕਰਨੀ ਚਾਹੀਦੀ, ਸਰਕਾਰ ਦੀ ਕਰੋ, ਕਿਉਂਕਿ ਆਪਣੇ ਤੱਕ ਉਹ ਅਜੇ ਨਹੀਂ ਪਹੁੰਚੇ।
ਸਤਿ ਸ੍ਰੀ ਅਕਾਲ ਜੀ, ਮੈਂ ਚਮਕੌਰ ਸਿੰਘ, Desh Duniya ਨਿਊਜ਼ ਤੋਂ। ਅਸੀਂ ਇਸ ਟਾਈਮ ਖੜ੍ਹੇ ਹਾਂ ਚਾਂਦੀ ਵਾਲਾ, ਟੇਂਡੀ ਵਾਲਾ, ਕਮਾਲੇ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਖੜ੍ਹੇ ਹਾਂ। ਅੱਜ ਦੇ ਮਾਹੌਲ ਤੁਹਾਨੂੰ ਦਿਖਾਏ, ਲੋਕਾਂ ਨਾਲ ਗੱਲ ਵੀ ਕੀਤੀ, ਤੁਹਾਨੂੰ ਦਿਖਾਉਣੇ ਕਿੱਦਾਂ ਪਾਣੀ, ਨਿੱਕੇ ਨਿੱਕੇ ਬੱਚੇ ਪਾਣੀ ਦੇ ਵਿੱਚ ਤੁਰ ਫਿਰ ਰਹੇ ਨੇ। ਪਾਣੀ ਨਾਲ ਬਹੁਤ ਨੁਕਸਾਨ ਹੋਇਆ ਪਿਆ, ਫਸਲਾਂ ਖਰਾਬ ਹੋਈਆਂ ਪਈਆਂ ਨੇ। ਆਓ ਹੁਣ ਅਸੀਂ ਤੁਹਾਨੂੰ ਕੁਝ ਲੋਕਾਂ ਨਾਲ ਗੱਲ ਕਰਾਉਣੇ, ਇੱਥੋਂ ਦੇ ਏਰੀਆ ਬਾਰੇ ਦੱਸਦੇ ਹਾਂ, ਇਹਨਾਂ ਨੂੰ ਕੀ ਕੀ ਸਹੂਲਤਾਂ, ਕਿੰਨਾ ਕੁ ਨੁਕਸਾਨ ਹੋਇਆ। ਸਤਿ ਸ੍ਰੀ ਅਕਾਲ ਜੀ ਸਵਾਮੀ ਮਹਾਰਾਜ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਬਈ?
ਅਸੀਂ ਆਏ ਹਾਂ ਜੀ ਦਿਵਯ ਜੋਤੀ ਜਾਗਰਤੀ ਸੰਸਥਾਨ, ਨੂਰ ਮਹਿਲ, ਜਲੰਧਰ ਡਿਸਟ੍ਰਿਕਟ ਦੇ ਵਿੱਚ ਆਉਂਦਾ ਔਰ ਸੰਸਥਾਨ ਦੇ ਹੈੱਡ ਨੇ ਸੰਤ ਸ੍ਰੀ ਆਸ਼ੂਤੋਸ਼ ਮਹਾਰਾਜ ਜੀ, ਉੱਥੋਂ ਅਸੀਂ ਆਏ।
ਤੁਸੀਂ ਅੱਜ ਇੱਥੇ ਆਏ ਹੋਏ ਹੋ, ਤੁਹਾਨੂੰ ਲੱਗਦਾ ਵੀ ਜੋ ਪਿੰਡ ਇਸ ਟਾਈਮ ਤਬਾਹ ਹੋ ਚੁੱਕੇ ਹਨ, ਜੋ ਰਾਸ਼ਨ ਆ ਰਿਹਾ ਜਾਂ ਆਪਾਂ ਰਾਸ਼ਨ ਵੰਡਣਾ ਹੈ, ਵੀ ਇਹਨਾਂ ਦੇ ਘਰ ਘਰ ਜਾ ਕੇ ਪਹੁੰਚਾਇਆ ਜਾਵੇ, ਇਹਨਾਂ ਦੀਆਂ ਤਕਲੀਫਾਂ ਸੁਣੀਆਂ ਜਾਣ ਔਰ ਆਪਾਂ ਨੂੰ ਪਤਾ ਚੱਲੇ ਵੀ ਆਪਾਂ ਜਿਹੜਾ ਰਾਸ਼ਨ ਵੰਡ ਰਹੇ ਹਾਂ ਸਹੀ ਜਗ੍ਹਾ ਤੇ ਪਹੁੰਚ ਰਿਹਾ ਹੈ ਕਿ ਉਹਦੀ ਦੁਰਵਰਤੋਂ ਹੋ ਰਹੀ ਹੈ? ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾਨੀ ਸੱਜਣਾਂ ਨੂੰ ਬਹੁਤ ਬਹੁਤ ਧੰਨਵਾਦ ਕਰੂੰਗਾ ਜਿਹੜੇ ਇਸ ਏਰੀਆ ਦੇ ਵਿੱਚ ਭੇਜ ਰਹੇ ਨੇ ਔਰ ਉਹਨਾਂ ਨੇ ਇਸ ਦੁੱਖ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਚੈਨਲਾਂ ਦੇ ਰਾਹੀਂ ਦੇਖਿਆ, ਸੁਣਿਆ ਔਰ ਮੇਰੇ ਖਿਆਲ ਦੇ ਨਾਲ ਭਾਰਤ ਛੱਡੋ, ਪੂਰੀ ਦੁਨੀਆ 'ਚ ਜਿੱਥੇ ਵੀ ਕੋਈ ਪੰਜਾਬੀ ਬੈਠਾ ਜਾਂ ਭਾਰਤ ਦਾ ਵਸਨੀਕ ਬੈਠਾ, ਜਿਹਦੇ ਅੰਦਰ ਸਿੰਪਥੀ ਹੈ ਕਿ ਮੈਂ ਕੁਛ ਨਾ ਕੁਛ ਕਰਾਂ, ਔਰ ਉਹਨਾਂ 'ਚ ਅਸੀਂ ਵੀ ਹੈਗੇ ਹਾਂ, ਅਸੀਂ ਵੀ ਆਏ ਹੈਗੇ ਹਾਂ। ਬਸ ਮਸਲਾ ਇੰਨਾ ਕੁ ਹੈਗਾ ਹੈ ਕਿ ਰਸਦ ਜੋ ਆ ਰਹੀ ਹੈ ਉਹ ਜ਼ਰੂਰਤਮੰਦਾਂ ਤੱਕ ਜ਼ਰੂਰ ਪਹੁੰਚੇ। ਕਿਤੇ ਐਂ ਨਾ ਹੋਵੇ ਵੀ ਜ਼ਰੂਰਤਮੰਦ ਪਿੱਛੇ ਰਹਿ ਜਾਣ। ਤੇ ਹਾਲਾਂਕਿ ਚਲੋ ਜਿੱਥੇ ਜਿੱਥੇ ਐਸਾ ਆਈ ਹੈਗੀ, ਕਰੋਪੀ ਆਈ ਹੈਗੀ ਹੈ, ਜ਼ਰੂਰਤ ਸਭ ਜਗ੍ਹਾ ਹੈਗੀ ਹੈ, ਲੇਕਿਨ ਇਸ ਟਾਈਮ ਇੱਕ ਬਹੁਤ ਹੀ ਡੀਪ ਸਰਵੇ ਕਰਨ ਦੀ ਜ਼ਰੂਰਤ ਹੈ। ਦੇਖੋ, ਮੇਰੇ ਪਿੱਛੇ ਆ ਸਾਰੇ ਮੋਹਤਬਰ ਖੜ੍ਹੇ ਨੇ ਔਰ ਪਾਣੀ ਅਸੀਂ ਦੇਖ ਕੇ ਆ ਰਹੇ ਹਾਂ ਰਸਤੇ ਦੇ ਵਿੱਚ, ਝੋਨਿਆਂ ਦੇ ਵਿੱਚੋਂ ਲੰਘਦਾ ਪਿਆ, ਦਰਿਆ ਵਗਦਾ ਪਿਆ ਹੈਗਾ, ਸਾਡੀ ਗੱਡੀ ਬੜੀ ਔਖੀ ਆਈ ਹੈਗੀ ਹੈ। ਸੋ ਉਹ ਚੀਜ਼ ਇੱਕ ਦਿਲ ਨੂੰ ਟੁੰਬਦੀ ਹੈ ਕਿ ਇਹ ਨੁਕਸਾਨ ਹੋਇਆ। ਹਾਲਾਂਕਿ ਪਰ ਜਿਹੜੀ ਇਹਦੀ ਪੂਰਤੀ ਕੀਤੀ ਨਹੀਂ ਜਾ ਸਕਦੀ, ਲੇਕਿਨ ਫਿਰ ਵੀ ਇਨਸਾਨੀਅਤ ਦੇ ਨਾਤੇ ਇੱਕ ਸਭ ਦੇ ਦੁੱਖ ਦੇ ਵਿੱਚ ਖੜਨ ਦੇ ਲਈ ਆਪਾਂ ਸਾਰੇ, ਜਿਵੇਂ ਤੁਸੀਂ ਵੀ ਆਏ ਹੋ, ਚੈਨਲ ਤੁਹਾਡਾ ਵੀ ਧੰਨਵਾਦ, ਤੇ ਆਪਾਂ ਪੂਰਾ ਸਰਵੇ ਕਰੀਏ। ਸਾਡਾ ਸੰਸਥਾਨ ਵੀ ਇਸ ਕੰਮ ਦੇ ਲਈ, ਐਸਾ ਨਹੀਂ ਕਿ ਅਸੀਂ ਇੱਥੇ ਆਏ ਹਾਂ। ਇਸ ਟਾਈਮ ਸ਼ਹਿਜ਼ਾਦਾ, ਗੁਰਦਾਸਪੁਰ, ਫਾਜ਼ਿਲਕਾ, ਜਿੱਥੇ ਜਿੱਥੇ, ਤਰਨਤਾਰਨ, ਸਾਡੇ ਸੰਸਥਾਨ ਵੱਲੋਂ ਸਾਡੇ ਸਾਧਵੀ ਭੈਣਾਂ, ਸਵਾਮੀ ਜਨ, YPSSA, ਬਹੁਤ ਯੁਵਾ ਸੰਸਥਾ, ਸਾਡੀ ਆਪਣੀ ਸੰਸਥਾ ਹੈ, ਲੱਗੇ ਹੋਏ ਹੈਗੇ ਆ। ਜੋ ਜਿੰਨਾ ਕਰੂਗਾ ਜੀ, ਉਹਨੂੰ ਉਨਾ ਹੀ ਪੁੰਨ ਮਿਲਣਾ ਹੈਗਾ।
ਹੁਣ ਆਪਾਂ ਮਾੜੀ ਪਿੰਡ ਵਾਲਿਆਂ ਨਾਲ ਗੱਲ ਕਰਦੇ ਹਾਂ। ਹਾਂਜੀ, ਤੁਸੀਂ ਸਵਾਮੀ ਜੀ ਦੱਸੋ ਇਹਨਾਂ ਨੂੰ, ਇਹਨਾਂ ਨਾਲ ਗੱਲਬਾਤ ਕਰੋ, ਇਹਨਾਂ ਦਾ ਕੀ ਕਹਿਣਾ ਜੀ?
ਸਾਡਾ ਸਰ ਇਹ ਕਹਿਣਾ ਹੈ ਜੀ ਵੀ ਬਾਈ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਾਂਗਾ ਜੀ ਇਹਨਾਂ ਦਾ। ਨਹੀਂ ਜੀ।
ਕਹਿਣੇ ਤੋਂ ਪਹਿਲਾਂ ਤੁਸੀਂ ਪਹਿਲਾਂ ਆਪਣੇ ਬਾਰੇ ਦੱਸੋ, ਪਿੰਡ ਬਾਰੇ ਦੱਸੋ, ਕਿਉਂਕਿ
ਸਾਡੇ ਪਿੰਡ ਦੇ ਵਿੱਚ
ਤੁਸੀਂ ਇਹ ਦੱਸੋ ਜੀ, ਆਪਾਂ ਇਸ ਟਾਈਮ ਕਿਸ ਪਿੰਡ ਦੇ ਵਿੱਚ ਖੜੇ ਹਾਂ?
ਬਿਲਕੁਲ ਜੀ, ਸਾਡਾ ਸਾਡਾ ਪਿੰਡ ਕਮਾਲੇ ਵਾਲਾ ਜੀ।
ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਆ? ਹਾਂਜੀ।
ਕਮਾਲੇ ਵਾਲੇ ਦੇ ਨਾਲ ਚਾਂਦੀ ਵਾਲਾ ਜੀ, ਇਸ ਤੋਂ ਅੱਗੇ ਖੁੰਦਰ ਗੱਟੀ ਆ ਜੀ। ਜਿੱਥੇ ਆਪਾਂ ਇਸ ਟਾਈਮ ਖੜੇ ਆ ਨਾ, ਇਹ ਪਿੰਡ ਕਮਾਲੇ ਵਾਲਾ ਜੀ। ਸਾਨੂੰ ਇਹ ਜ਼ਰੂਰਤ ਹੈ ਵੀ ਸਾਨੂੰ ਪਸ਼ੂਆਂ ਦਾ ਚਾਰਾ ਦਿੱਤਾ ਜਾਵੇ। ਸਾਡੀ ਬਾਹਰ ਢਾਣੀ ਆ, ਜੋ ਵੀ ਟਰਾਲੀ ਇੱਧਰੋਂ ਆਉਂਦੀ ਹੈ ਪਿੱਛੇ ਸੇਵਾ ਕਰਨ ਵਾਸਤੇ, ਅਸੀਂ ਹੱਥ ਕਰਦੇ ਰਹਿ ਜਾਂਦੇ ਆ। ਉਹ ਜੋ ਸੇਵਾ ਕਰਨ ਵਾਲੇ ਬੰਦੇ ਨੇ, ਉਹ ਕਹਿੰਦੇ ਆ ਵੀ ਅਸੀਂ ਅੱਗੋਂ ਮੁੜ ਕੇ ਵਾਪਸ ਆਵਾਂਗੇ। ਉਹ ਕੀ ਅੱਗੇ ਪਿੰਡ ਆ, ਉੱਥੇ ਜਿਹੜਾ ਸਮਾਨ ਜਾਂਦਾ ਉੱਥੇ ਵੰਡਿਆ ਜਾਂਦਾ ਹੈ। ਟਰਾਲੀਆਂ ਜਦੋਂ ਵਾਪਸ ਆਉਂਦੀਆਂ, ਅਸੀਂ ਉਹਨਾਂ ਦੇ ਮੂੰਹ ਵੱਲ ਵੇਖਦੇ ਰਹਿੰਦੇ ਹਾਂ। ਸਵੇਰ ਤੋਂ ਲੈ ਕੇ ਵੇਖੋ ਕਿੰਨੀਆਂ ਟਰਾਲੀਆਂ ਗਈਆਂ, ਸਾਰੀਆਂ ਖਾਲੀ ਹੋ ਕੇ ਆਈਆਂ। ਅਸੀਂ ਹਾਲੇ ਵੀ ਹੱਥ ਕਰਦੇ ਖੜੇ ਹਾਂ ਇੱਥੇ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਜੋ ਆਉਣਾ ਰਾਸ਼ਨ ਆ, ਹਾਂਜੀ, ਜਾਂ ਕੋਈ ਸੰਸਥਾ ਜਿਵੇਂ ਸਵਾਮੀ ਜੀ ਆਏ ਆ, ਇਹ ਰਾਸ਼ਨ ਤੁਹਾਡੇ ਤਾਈਂ ਪਹੁੰਚਾਇਆ ਜਾਵੇ, ਹਾਂਜੀ, ਘਰ ਘਰ ਜਾ ਕੇ, ਨਾਲ ਜਿਨ੍ਹਾਂ ਨੂੰ ਜ਼ਰੂਰਤ ਉੱਥੇ ਪਹੁੰਚਾਇਆ ਜਾਵੇ।
ਹਾਂਜੀ, ਹਾਂਜੀ। ਬਿਲਕੁਲ ਜੀ। ਹਾਂਜੀ, ਬਿਲਕੁਲ, ਅਸੀਂ ਨਾਲ ਬੰਦੇ ਜਾਵਾਂਗੇ, ਘਰ ਘਰ ਜਾ ਕੇ ਪਹੁੰਚਾ ਕੇ ਆਵਾਂਗੇ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਅਸੀਂ ਇਸ ਟਾਈਮ ਖੜੇ ਹਾਂ ਕਮਾਲੇ ਵਾਲੇ ਪਿੰਡ ਦੇ ਨਾਲ ਲੱਗਦੇ। ਤੁਸੀਂ ਦੇਖਦੇ ਇਹਨਾਂ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ, ਯਾਨੀ ਕਿ ਫਸਲ ਔਰ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਪਰ ਇਹਨਾਂ ਦਾ ਕਹਿਣ ਦਾ ਮਤਲਬ ਇਹ ਆ ਕਿ ਜੋ ਰਾਸ਼ਨ ਜਾਂ ਕੋਈ ਵੀ ਚਾਰਾ, ਪੱਠੇ, ਤੂੜੀ ਆ ਰਹੀ ਹੈ, ਉਹ ਅੱਗੇ ਪਿੰਡਾਂ ਨੂੰ ਜਾ ਰਿਹਾ ਹੈ, ਠੀਕ ਹੈ, ਸਾਡੇ ਕੋਲ ਨਹੀਂ ਪਹੁੰਚਿਆ। ਇਹਨਾਂ ਦਾ ਕਹਿਣ ਦਾ ਮਤਲਬ ਇਹ ਸਾਡੇ ਤਾਈਂ ਪਹੁੰਚਾਇਆ ਜਾਵੇ, ਜੋ ਬਣਦੀ ਸਹੂਲਤ ਆ ਸਾਨੂੰ ਦਿੱਤੀ ਜਾਵੇ। ਬਾਕੀ ਚਲੋ ਸਰਕਾਰਾਂ ਦਾ ਤਾਂ ਕੋਈ ਇਹਨਾਂ ਵਿੱਚ ਮੰਨ ਲਓ ਲੱਗਦਾ ਨਹੀਂ ਇਹਨਾਂ ਦੀ ਮਦਦ ਕਰਨਗੇ। ਅਸੀਂ ਦੇਖ ਸਕਦੇ ਹਾਂ ਅੱਜ ਨੂਰ ਮਹਿਲ ਤੋਂ ਸਵਾਮੀ ਜੀ ਆਏ ਨੇ ਔਰ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਦੀ ਜੋ ਜ਼ਰੂਰਤਾਂ ਇਹਨਾਂ ਨੂੰ ਦਿੱਤੀਆਂ ਜਾਣ।
3 ਦਿਨ ਲਗਾਤਾਰ ਬਾਰਿਸ਼ ਨਹੀਂ।
ਆਹ ਝੋਨਾ ਸਾਡਾ ਵੇਖ ਲਓ ਸਾਰਾ।
ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਰ।
ਆਹ ਕਿਹੜਾ ਪਿੰਡ ਹੈ ਜੀ?
ਪਿੰਡ ਚਾਂਦੀ ਵਾਲਾ।
ਚਾਂਦੀ ਵਾਲਾ ਜੀ।
ਸੈਣੀ ਵਾਲੇ ਹੈਡ ਤੇ।
ਸੈਣੀ ਵਾਲੀ ਸਾਈਡ ਦੇ ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਜੀ?
ਨਾਲ ਸਾਡੇ ਲੱਗਦਾ ਏ ਕਮਾਲੇ ਵਾਲਾ, ਕੁੰਦਰ ਗੱਟੀ, ਅੱਗੇ ਛੀਨੇ ਵਾਲੇ ਝੁੱਗੇ, ਸਾਡੇ ਨਾਲ ਇਹ ਲੱਗਦੇ।
ਅਜੇ ਤਾਈਂ ਜਦੋਂ ਦਾ ਪਾਣੀ ਆਇਆ ਹੋਇਆ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਇੱਥੋਂ ਦਾ ਕੋਈ ਐਮਐਲਏ ਸਾਹਿਬ ਤੁਹਾਡੇ ਕੋਲ ਪਹੁੰਚੇ ਜੀ?
ਕੋਈ ਸਾਡੇ ਕੋਲ ਨਹੀਂ ਪਹੁੰਚਾ ਐਮਐਲਏ, ਕੋਈ ਸਾਨੂੰ ਰਾਸ਼ਨ ਨਹੀਂ ਦਿੱਤਾ ਗਿਆ। ਸਾਡੇ ਫਸਲਾਂ ਬਹੁਤ ਡੁੱਬ ਚੁੱਕੀਆਂ ਨੇ, ਸਾਡਾ ਕੋਈ ਕਰ ਕਮਾ ਤੇ ਖਵਾਉਣ ਵਾਲਾ ਹੀ ਨਹੀਂ ਹੈਗਾ।
ਜੋ ਰਾਸ਼ਨ ਲੈ ਕੇ ਸੰਸਥਾ ਆ ਰਹੀਆਂ ਹਨ, ਤੁਹਾਡੇ ਤੇ ਰਾਸ਼ਨ ਪ੍ਰੋਪਰ ਪਹੁੰਚ ਰਿਹਾ ਜੀ?
ਹਾਂਜੀ। ਨਹੀਂ ਜੀ, ਸਾਡੇ ਨਹੀਂ ਪਹੁੰਚਿਆ। ਕਹਿੰਦੇ ਨੇ, ਆਉਂਦੇ ਨੇ, ਆਹ ਸੜਕ ਉੱਚੀ ਹੈ, ਕਹਿੰਦੇ ਨੇ ਇਸ ਪਿੰਡ ਤਾਂ ਪਾਣੀ ਨਹੀਂ ਆਇਆ। ਸਾਡੀ ਬਾਹਰ ਇਸ ਫਿਰਨੀ ਖੱਬੇ ਹੱਥ ਵੇਖੀ ਜਾਵੇ, ਉੱਥੇ ਸਕੂਲ ਕੋਲੋਂ ਨਿਕਲ ਤੇ ਖੱਬੇ ਹੱਥ ਵੇਖਿਆ ਜਾਏ ਵੀ ਸਾਡੇ ਫਸਲਾਂ, ਸਾਡੇ ਘਰ ਵਿੱਚ ਪਾਣੀ ਦੇ ਖੜੇ ਰਹੇ ਨੇ। ਅੱਗੋਂ ਬੰਨ ਪਾਈ ਰੱਖੇ ਨੇ ਅਸੀਂ, ਮਿੱਟੀ ਕਿਵੇਂ ਮਰਜ਼ੀ ਅਸੀਂ ਆਪਦੇ ਘਰਾਂ 'ਚ ਮਿੱਟੀ ਪੱਟ ਕੇ ਬੰਨ ਪਾਇਆ ਹੈ।
ਤੁਹਾਡੇ ਜੋ ਖੇਤ ਆ, ਉਹਨਾਂ ਸਾਰੇ ਖੇਤਾਂ 'ਚ ਪਾਣੀ ਆ ਚੁੱਕਾ ਹੈ?
ਹਾਂਜੀ। ਸਾਰੇ ਖੇਤਾਂ ਪਾਣੀ ਖੜਾ ਹੈ ਜੀ, ਉੱਥੇ ਸਾਰੇ ਖੇਤਾਂ 'ਚ ਪਾਣੀ, ਬਹੁਤ ਪਾਣੀ ਆਇਆ ਹੈ, ਬਹੁਤ ਹੀ ਜ਼ਿਆਦਾ ਆਇਆ।
ਤੁਸੀਂ ਸਰਕਾਰ ਨੂੰ ਜਾਂ ਜਿਹੜੀਆਂ ਸੰਸਥਾਵਾਂ ਨੇ ਜਾਂ ਨੁਮਾਇੰਦੇ ਸੇਵਾ ਕਰ ਰਹੇ, ਤੁਸੀਂ ਉਹਨਾਂ ਤੱਕ ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਕੀ ਜ਼ਰੂਰਤ ਹੈ ਜੋ ਤੁਹਾਡੇ ਤਾਈਂ ਪਹੁੰਚਾਇਆ ਜਾਵੇ?
ਸਾਨੂੰ ਰਾਸ਼ਨ ਪਹੁੰਚਾਇਆ ਜਾਵੇ, ਸਾਨੂੰ ਲੰਗਰ ਜ਼ਰੂਰ ਪਹੁੰਚਦਾ ਹੈ, ਇਹ ਨਹੀਂ ਵੀ ਲੰਗਰ ਨਹੀਂ ਸਾਨੂੰ ਪਹੁੰਚਦਾ, ਲੰਗਰ ਸਾਨੂੰ ਹੁਣ ਵੀ ਦੇ ਕੇ ਗਏ ਨੇ। ਸਾਡੇ ਮਾਲ ਪਸ਼ੂਆਂ ਵਾਸਤੇ ਚਾਰਾ ਚਾਹੀਦਾ ਹੈ, ਸਾਨੂੰ ਸੁੱਕਾ ਰਾਸ਼ਨ ਚਾਹੀਦਾ, ਕਿ ਅਸੀਂ ਆਪ ਦੇ ਬੀਬੀਆਂ ਰਸੋਈ 'ਚ ਬਣਾ ਲਈਏ। ਸਾਨੂੰ ਇਹੋ ਜਿਹੀ ਸਹੂਲਤਾਂ ਚਾਹੀਦੀਆਂ ਨੇ, ਜਿਹੜੀ ਬੀਬੀ ਕਮਾ ਨਹੀਂ ਸਕਦੀ, ਉਹਨੂੰ ਸਹੂਲਤ ਮਿਲੀ ਜਾਵੇ। ਜਿਹੜੀ ਵਿਧਵਾ ਬੀਬੀ ਹੈ, ਕਹਿੰਦਾ ਕੋਈ ਕਰ ਕਮਾ ਤੇ ਨਹੀਂ ਖਾਣ ਵਾਲਾ, ਬੱਚੇ ਛੋਟੇ ਨੇ, ਜਾਂ ਅਸਲੋਂ ਹੀ ਜਿਹੜਾ ਹੈਗਾ ਹੈ ਬੇ ਹੀ ਵੀ ਕਦਰ ਹੈਗਾ, ਜਿੰਦਾ ਨਹੀਂ ਕਦਰ ਵੀ ਹੈਗਾ, ਉਹਨੂੰ ਵੀ ਇੱਥੇ ਮਿਲੇ। ਸਭ ਕੁਝ ਸਾਨੂੰ ਮਿਲਣਾ ਚਾਹੀਦਾ ਹੈ ਇਸ ਚਾਂਦੀ ਵਾਲੇ ਦੇ ਵਿੱਚ।
ਸੋ ਮਾਤਾ ਜੀ ਦਾ ਕਹਿਣਾ ਕਿ ਅਸੀਂ ਇਸ ਟਾਈਮ ਚਾਂਦੀ ਵਾਲੇ ਪਿੰਡ ਦੇ ਖੜੇ ਹੋਏ ਹਾਂ। ਇਹਨਾਂ ਨੂੰ ਖਾਣ ਪੀਣ ਦੀ ਰਸਦ ਦੇ ਨਾਲ ਪਸ਼ੂਆਂ ਵਾਸਤੇ ਚਾਰਾ, ਤੂੜੀ ਜਾਂ ਅਚਾਰ ਜਾਂ ਫੀਡ ਵਗੈਰਾ ਵੀ ਇਹਨਾਂ ਨੂੰ ਦਿੱਤੀ ਜਾਵੇ।
ਰੋਣਾ ਪੈਂਦਾ।
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਨਾਲ ਹੀ ਜੋ ਜਿੰਨੀਆਂ ਸੰਸਥਾਵਾਂ ਨੇ, ਐਨਜੀਓ, ਉਹਨਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਭਾਈ ਜੋ ਸਮਾਨ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ, ਉੱਥੇ ਪਹੁੰਚਾਇਆ ਜਾਵੇ, ਘਰ ਘਰ ਜਾ ਕੇ ਪਹੁੰਚਾਇਆ ਜਾਵੇ, ਤਾਂ ਕਿ ਇਹਨਾਂ ਗਰੀਬਾਂ ਨੂੰ ਸਹੂਲਤਾਂ ਮਿਲ ਸਕਣ। ਸਾਰੀ ਫਸਲ ਇਹਨਾਂ ਦੀ ਤਬਾਹ ਹੋ ਚੁੱਕੀ ਹੈ। ਜੋ ਫਸਲ ਤਬਾਹ ਹੋ ਚੁੱਕੀ, ਘੱਟ ਤੋਂ ਘੱਟ 3-4 ਸਾਲ ਲੱਗੇ ਨੇ ਇਹਨਾਂ ਨੂੰ ਉਹ ਜ਼ਮੀਨਾਂ ਬਣਾਉਣ ਵਾਸਤੇ ਜਾਂ ਦੁਬਾਰਾ ਫਸਲ ਉਗਾਉਣ ਵਾਸਤੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਰਕਾਰੀ ਜੋ ਜਿੰਨੇ ਪ੍ਰਸ਼ਾਸਨ ਆ, ਪ੍ਰਸ਼ਾਸਨ ਤੋਂ ਇਲਾਵਾ ਐਨਜੀਓ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਪਿੰਡ ਚਾਂਦੀ ਵਾਲਾ, ਨਾਲ ਕਮਾਲੇ ਵਾਲਾ, ਟੇਂਡੀ ਵਾਲਾ, ਚਾਂਦੀ ਵਾਲਾ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਸਮਾਨ ਘਰ ਘਰ ਜਾ ਕੇ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਦੇ ਪਹੁੰਚਾਇਆ। ਧੰਨਵਾਦ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਕਿਹੜਾ ਏਰੀਆ ਜਿੱਥੇ ਆਪਾਂ ਖੜੇ ਆ ਇਸ ਟਾਈਮ?
ਇਹ ਛੀਨੇ ਵਾਲੇ ਝੁੱਗੇ ਜੀ।
ਇੱਥੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਜੀ?
ਬਹੁਤ ਨੁਕਸਾਨ ਹੋ ਚੁੱਕਾ ਵੀਰ ਜੀ।
ਖੇਤਾਂ 'ਚ ਪਾਣੀ ਪੂਰਾ ਵੜ ਚੁੱਕਾ ਜੀ?
ਬਹੁਤ, ਤੁਹਾਡੇ ਸਾਹਮਣੇ ਆ, ਬਹੁਤ ਹਾਲਾਤ ਮਾੜੇ ਆ, ਫਸਲ ਸਾਰੀ ਬਰਬਾਦ ਹੋ ਚੁੱਕੀ ਹੈ ਜੀ।
ਤੁਹਾਨੂੰ ਕੋਈ ਸਰਕਾਰ ਵੱਲੋਂ ਜਾਂ ਕਿਸੇ ਵੀ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਐਮਐਲਏ ਵੱਲੋਂ ਕੋਈ ਸਹੂਲਤ ਦਾ ਕੋਈ ਬਿਆਨਬਾਜ਼ੀ ਆਈ?
ਇੱਕ ਵਾਰੀ ਆਇਆ, ਫੀਡ ਦਾ ਗੱਟਾ ਇੱਕ ਇੱਕ ਦਿੱਤਾ, ਅੱਜ ਹਫ਼ਤਾ ਹੋ ਚੁੱਕਾ, ਡੰਗਰ ਤੈਨੂੰ ਪਤਾ 10 12 12 ਆ ਗਿਆ। ਉਸ ਤੋਂ ਬਾਅਦ ਸੁਵਿਧਾ ਸਰਕਾਰ ਵੱਲੋਂ ਕੋਈ ਨਹੀਂ ਆਈ। ਜਿੰਨੇ ਵੀਰ ਸੇਵਾਦਾਰ ਆ ਰਹੇ ਨੇ, ਉਹਨਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ, ਕਿਉਂਕਿ ਉਹਨੇ ਸਾਨੂੰ ਬਹੁਤ ਖੜਾ ਕੀਤਾ, ਤੂੜੀ, ਅਚਾਰ, ਰਾਸ਼ਨ ਘਰ ਦਾ ਪਹੁੰਚਾਇਆ। ਅਸੀਂ ਉਹਨਾਂ ਜਿੰਨੇ ਸੇਵਾਦਾਰ ਇਸ ਟਾਈਮ ਵੇਖ ਰਹੇ ਹਨ, ਕੋਈ ਵੀ ਕਹਿੰਦਾ ਮੇਰੇ ਪਿੰਡ ਨਹੀਂ ਪਹੁੰਚਾ, ਅਸੀਂ ਸਾਰਿਆਂ ਨੂੰ ਸੇਵਾਦਾਰ ਨੂੰ ਕਹਿੰਦੇ ਹਾਂ, ਸਾਰਾ ਪਿੰਡ ਪਹੁੰਚੇ ਨੇ, ਰਾਸ਼ਨ ਬਹੁਤ ਦਿੱਤਾ ਹੈ ਲੋਕਾਂ ਨੂੰ। ਐਵੇਂ ਨਖੋਦੀ ਨਹੀਂ ਸੇਵਾਦਾਰਾਂ ਦੀ ਕਰਨੀ ਚਾਹੀਦੀ, ਸਰਕਾਰ ਦੀ ਕਰੋ, ਕਿਉਂਕਿ ਆਪਣੇ ਤੱਕ ਉਹ ਅਜੇ ਨਹੀਂ ਪਹੁੰਚੇ।
ਤੁਹਾਡਾ ਹੁਣ ਕੀ ਕਹਿਣਾ, ਤੁਹਾਨੂੰ ਸਮਾਨ ਦੀ ਜਾਂ ਰਾਸ਼ਨ ਦੀ, ਤੂੜੀ ਦੀ, ਚਾਰੇ ਦੀ ਕੋਈ ਡਿਮਾਂਡ ਜਾਂ ਮੰਗ ਹੈਗੀ?
ਸਾਡੀ ਮੰਗ ਸੀ, ਸੇਵਾਦਾਰ ਇੱਕ ਵਾਰੀ ਪਹੁੰਚਾ ਗਿਆ, ਅਸੀਂ ਕਿਹਾ ਰਸਤਾ ਇੱਕ ਵਾਰੀ ਬਣ ਜਾਊਗਾ, ਬਾਅਦ ਵਿੱਚ ਜਿੰਨਾ ਕੁ ਟਾਈਮ ਲੰਘਦਾ ਅਸੀਂ ਲੰਘਾਉਣੇ ਆ, ਪਾਣੀ ਘਟ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਵੀਰ ਜੀ ਆਏ ਜੇ।
ਇਹ ਨੁਕਸਾਨ ਕੋਈ ਘਰਾਂ ਦੇ ਵਿੱਚ ਹੀ ਹੋਇਆ ਕਿ ਖੇਤਾਂ ਵਿੱਚ ਹੀ ਹੋਇਆ ਜੀ?
ਬਹੁਤ ਜ਼ਿਆਦਾ ਘਰਾਂ ਵਿੱਚ ਹੀ, ਕਈਆਂ ਦੇ ਕਮਰੇ ਡਿੱਗ ਪਏ ਆ ਵੀਰ ਜੀ, ਕਈਆਂ ਦੇ ਫਸਲ ਬਰਬਾਦ ਹੋ ਗਈ ਆ। ਬਾਕੀ ਸਾਡਾ ਇੱਥੇ ਸਾਹਮਣੇ ਗੁਰਦੁਆਰਾ ਹੈ, ਉਸ ਤੋਂ ਕਿੱਲਾ ਵਾੜ ਇੱਕ ਦਰਿਆ ਰਹਿ ਗਿਆ ਸਤਲੁਜ, ਕਿਉਂਕਿ ਉਹਦੀ ਢਾਹ ਲੱਗੀ ਹੈ। ਸਾਨੂੰ ਆਪਦੇ ਗੁਰਦੁਆਰੇ ਦਾ ਬਹੁਤ ਫਿਕਰ ਹੈ, ਕਿਉਂਕਿ ਅਸੀਂ ਵੀ ਬੇਨਤੀ ਕਰਨੇ ਆ ਪ੍ਰਸ਼ਾਸਨ ਵੱਲੋਂ, ਕਿਉਂਕਿ ਸਾਡੇ ਦੇਖਾ ਜਾਵੇ ਗੁਰਦੁਆਰਾ, ਕਿਉਂਕਿ ਹਾਲਾਤ ਬਹੁਤ, ਕਿਉਂਕਿ ਕੰਟਰੋਲ ਗਰੀਬਾਂ ਕੋਲ ਕੀ ਹੋਣਾ, ਕਿਉਂਕਿ ਪ੍ਰਸ਼ਾਸਨ ਵੀ ਕਰ ਸਕਦਾ ਹੈ ਜੀ।
ਤੁਹਾਡੀ ਸ਼੍ਰੋਮਣੀ ਕਮੇਟੀ ਨੂੰ ਕੋਈ ਅਪੀਲ ਆ ਵੀ ਗੁਰਦੁਆਰਾ ਸਾਹਿਬ ਵਾਸਤੇ, ਗੁਰੂ ਗ੍ਰੰਥ ਸਾਹਿਬ ਵਾਸਤੇ ਕੁਝ ਕੀਤਾ ਜਾਵੇ, ਉਹਨਾਂ ਨੂੰ ਸੇਫ ਜਗ੍ਹਾ ਤੇ ਲਿਜਾਇਆ ਜਾਵੇ?
ਹਾਂਜੀ ਹਾਂਜੀ, ਸਾਡੀ ਇਹੀ ਬੇਨਤੀ ਹੈ, ਕਿਉਂਕਿ ਸਾਡੇ ਗਰੀਬ ਬੰਦੇ ਆ, ਕਿਉਂਕਿ ਇੰਨੇ ਜੋਗੇ ਨਹੀਂ ਹੈ ਇੰਨੇ ਮੰਨ ਲੈ, ਕਿਉਂਕਿ ਇਹ ਸੇਵਾ ਕਿੰਨੀ ਕੁ ਕਰ ਲੈਣ, ਆਪ ਦੀ ਜਾਨ ਵਾਸਤੇ ਵਿਚਾਰ ਹੈ। ਕਿਉਂਕਿ ਸਾਨੂੰ ਇਹੀ ਅਪੀਲ ਹੈ, ਕਿਉਂਕਿ ਸੇਵਾਦਾਰਾਂ ਨੂੰ ਮਹਾਰਾਜ ਦੀ ਦੇਖਭਾਲ ਕਰਨੀ ਚਾਹੀਦੀ ਜੀ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਦੇਖੀ ਜਾਂਦੇ ਹਾਂ, 3 ਸਾਲ ਅੱਗੇ 2023 ਚ ਆਇਆ ਸੀਗਾ ਹੜ੍ਹ, ਕਿਸੇ ਨੇ ਨਾ ਸਾਡੀ ਸਾਰ ਲਈ, ਹੜ੍ਹ ਦਾ ਮੁਆਵਜ਼ਾ ਨਹੀਂ ਦਿੱਤਾ ਸਾਨੂੰ। ਹੁਣ ਵੀ ਕਹਿ ਰਿਹਾ ਕੱਚੀਆਂ ਜ਼ਮੀਨਾਂ ਇਦਾਂ, ਬਾਕੀ ਇਦਾਂ ਕਹੀ ਜਾਣਗੇ ਤੇ ਫਿਰ ਸਾਡਾ ਤਾਂ ਕੋਈ ਹਾਲਾਤ ਨਹੀਂ, ਮਾੜੇ ਹੀ ਆ।
ਬਾਈ ਹੁਣਾਂ ਦਾ ਕਹਿਣਾ ਕਿ 2023 ਦੇ ਵਿੱਚ ਵੀ ਪਾਣੀ ਆਇਆ ਸੀਗਾ, ਸਰਕਾਰ ਵੱਲੋਂ ਕੋਈ ਵੀ ਇਹਨਾਂ ਦੀ ਮਦਦ ਨਹੀਂ ਕੀਤੀ ਗਈ। ਪਰ ਮੇਨ ਗੱਲ ਜੋ ਅੱਜ ਅਸੀਂ ਇੱਥੇ ਆ ਕੇ ਦੇਖੀ ਹੈ, ਇਹਨਾਂ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ ਦੀ ਮੰਨ ਲਓ ਕਿਸੇ ਵੀ ਤਰ੍ਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੋ ਇੱਥੋਂ ਲਿਜਾ ਕੇ ਕਿਤੇ ਸੁੱਖ ਆਸਣ ਕੀਤਾ ਜਾਵੇ, ਉਹਨਾਂ ਨੂੰ ਸੇਫ ਜਗ੍ਹਾ ਤੇ ਲਿਜਾਇਆ ਜਾਵੇ। ਅਸੀਂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦੇ ਹਾਂ, ਇਹਨਾਂ ਦੀ ਜੋ ਗੱਲਬਾਤ ਆ ਜ਼ਰੂਰ ਸੁਣੀ ਜਾਵੇ ਔਰ ਪ੍ਰਸ਼ਾਸਨ ਨੂੰ ਵੀ ਕਹਿੰਦੇ ਇੱਥੇ ਪਹੁੰਚੇ, ਕਿਉਂਕਿ ਅਸੀਂ ਦੇਖ ਲਿਆ ਪਿੰਡਾਂ ਦੇ ਵਿੱਚ ਬਹੁਤ ਬੁਰੇ ਹਾਲਾਤ ਆ, ਖੇਤਾਂ ਦਾ ਬਹੁਤ ਨੁਕਸਾਨ ਹੋ ਚੁੱਕਾ ਹੈ। ਕੈਮਰਾਮੈਨ ਸੁਭਾਸ਼ ਚੋਪੜਾ ਜੀ ਨਾਲ Desh Duniya ਨਿਊਜ਼ ਤੋਂ।